ਇਹ ਰਸਨਾ ਤੂੰ ਅੰਨ ਰਸ ਰਾਚ ਰਹੀ। ਹੁਣ ਰਸਨਾ ਇੱਥੇ ਜਿਹੜੀ ਮੇਰੀ ਐਜ਼ ਅ ਬਾਡੀ ਦੇ ਵਿੱਚ ਜਿਹੜੀ ਮੇਰੀ ਟੰਗ ਹੈ, ਜੀਭ ਜਿਹਨੂੰ ਆਪਾਂ ਕਹਿ ਰਹੇ ਹਾਂ, ਆਮ ਤੌਰ ਤੇ ਉਹਨੂੰ ਵੀ ਲਿਆ ਜਾਂਦਾ ਹੈ, ਪਰ ਕਿਉਂਕਿ ਇੱਥੇ ਸਾਰਾ ਕੁਝ ਮੇਰੇ ਮਨ ਨੇ ਕਰਨਾ ਹੈ ਤੇ ਇੱਥੇ ਮੇਰੀ ਮਨ ਦੀ ਪ੍ਰਵਿਰਤੀ ਦੀ ਗੱਲ ਚੱਲ ਰਹੀ ਹੈ, ਮੇਰੇ ਮਨ ਦੇ ਵਿੱਚ ਕੀ ਚੱਲਦਾ ਹੈ ਉਸ ਉਹ ਰਸਨਾ ਰਸ ਰਸ ਲੈ ਰਹੀ ਹੈ। ਮੈਨੂੰ ਗਿਆਨ ਮਿਲਿਆ, ਕਿੱਥੋਂ ਮਿਲਿਆ? ਸਤਿਗੁਰ, ਸਤਿਗੁਰ ਤੋਂ, ਟਰੂ ਵਿਜ਼ਡਮ ਤੋਂ। ਯਾਨੀ ਕਿ ਇਹ ਦੋ ਤਰੀਕੇ ਨਾਲ, ਇੱਕ ਤਾਂ ਆਪਾਂ ਆਊਟਸੋਰਸ ਵੀ ਕਰ ਦਿੰਦੇ ਹਾਂ, ਬਾਹਰੋਂ ਵੀ ਲੈ ਲੈਂਦੇ ਹਾਂ, ਜਿਵੇਂ ਹੁਣ ਮੇਰੇ ਵਾਸਤੇ ਗੁਰਬਾਣੀ ਮੇਰੇ ਵਾਸਤੇ ਗੁਰੂ ਹੈ, ਇੱਥੋਂ ਦੀ ਹੁਣ ਮੈਨੂੰ ਸੱਚ ਦਾ ਗਿਆਨ ਮਿਲਦਾ। ਉਹ ਹਰ, ਉਹ ਹਰੀ, ਉਹ ਹਰ, ਉਹ ਅਕਾਲ ਪੁਰਖ ਰੱਬ ਜਿਹਦੀ ਮੈਨੂੰ ਲਾਹਾ ਮਿਲ ਰਹੀ ਹੈ, ਹੁਣ ਐਸੀ ਵਣਜ ਮੈਂ ਕਰ ਰਿਹਾ ਹਾਂ ਵੀ ਮੈਨੂੰ ਹੁਣ ਆਪੇ ਮੈਨੂੰ ਭਾ ਰਹੀ ਹੈ ਜਿਹਦਾ ਮੈਂ ਲਾਹਾ ਖੱਟ ਰਿਹਾ। ਸਾਨੂੰ ਚਾਹੀਦਾ ਮਾਨਸਿਕ ਸਕੂਨ ਹੈ, ਪਰ ਉਹਨੂੰ ਜਿਸ ਪਾਸੇ ਮੂੰਹ ਕਰਕੇ ਅਸੀਂ ਲੱਭ ਰਹੇ ਹਾਂ, ਉਹ ਪਾਸਾ ਜਿਹੜੀ ਪੁਰਾਤਨ ਮੱਤ ਸਾਨੂੰ ਲੈ ਕੇ ਜਾਂਦੀ ਹੈ, ਉਹਦੀ ਪ੍ਰਾਪਤੀ ਅੱਜ ਤੱਕ ਕਿਧਰੇ ਵੀ ਨਹੀਂ ਹੋਈ। ਇਹ ਹਰ ਰਸ, ਇਹ ਹਰ ਰਸ ਮਤਲਬ ਜਿਹਦੀ ਹੁਣੇ ਗੱਲ ਕੀਤੀ ਹੈ, ਜਿਹਦੇ ਬਾਰੇ ਸਾਨੂੰ ਦੱਸਿਆ, ਇਹ ਹਰ ਰਸ ਕਰਮੀ ਪਾਈਐ। ਕਰਮੀ ਪਾਈਐ ਦਾ ਮਤਲਬ ਤੁਹਾਨੂੰ ਇਸ ਤਰ੍ਹਾਂ ਦੇ ਕਰਮ ਕਰਨੇ ਪੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ, ਤੇ ਜਿਹੜੇ ਸਾਨੂੰ YouTube ਤੇ ਵੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈ, ਅਸੀਂ ਸ਼ਾਮ ਨੂੰ ਛੇ ਵਜੇ ਅੱਜ ਕੱਲ੍ਹ ਆਨੰਦ ਬਾਣੀ ਕਰ ਰਹੇ ਹਾਂ ਤੇ ਦੋ ਪਦੇ ਅਸੀਂ ਹਰ ਰੋਜ਼ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਅਸੀਂ ਯੈਲੋ ਕਲਰ ਨਾਲ ਵਿੱਚ ਵਾਈਟ ਦਾ ਛੋਟਾ ਛੋਟਾ ਗੈਪ ਛੱਡਿਆ, ਉਸ ਨੂੰ ਅਸੀਂ ਪੜ੍ਹਨ ਲਈ, ਸਮਝਣ ਲਈ, ਸੁਖਾਲਾ ਸਮਝਣ ਲਈ ਅਸੀਂ ਉਸ ਨੂੰ ਗੈਪ ਨੂੰ ਦਿੰਦੇ ਹਾਂ। ਤੇ ਉਹ ਅਗਰ ਥੋੜਾ ਬਹੁਤ ਕਿਸੇ ਨੂੰ ਲੱਗੇ ਕਿ ਇੱਥੇ ਨਹੀਂ ਇੱਥੇ ਹੋਣਾ ਚਾਹੀਦਾ ਹੈ ਜਾਂ ਥੋੜਾ ਇਹਦੇ ਨਾਲ ਅਰਥ ਬਦਲ ਰਹੇ ਨੇ, ਤੇ ਤੁਸੀਂ ਸਾਨੂੰ ਕਰੈਕਸ਼ਨ ਕਰਵਾ ਸਕਦੇ ਹੋ, ਪ੍ਰੈਜ਼ੈਂਟ ਹੁਣੇ ਵੀ ਕਰਵਾ ਸਕਦੇ ਹੋ, ਤੇ ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਕਮੈਂਟਾਂ ਰਾਹੀਂ ਵੀ ਕਰਾ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤੇ YouTube ਤੇ ਸਾਡਾ ਲਿੰਕ ਤੁਹਾਨੂੰ ਅਵੇਲੇਬਲ ਹੈ, ਸਵੇਰੇ ਸਾਢੇ ਅੱਠ ਵਜੇ, ਸ਼ਾਮ ਨੂੰ ਛੇ ਵਜੇ। ਹੁਣ ਮੈਂ ਰਿਕੁਐਸਟ ਕਰਾਂਗੀ ਵੀਰ ਪਰਮਵੀਰ ਜੀ ਨੂੰ ਕਿ ਕਾਈਂਡਲੀ ਰੀਡਿੰਗ ਸਟਾਰਟ ਕਰਨ, ਉਹਦੇ ਬਾਅਦ ਅਸੀਂ ਸਾਰੇ ਰਲ ਕੇ ਇਸ ਦੀ ਵਿਚਾਰ ਕਰਾਂਗੇ। ਜੀ ਵੀਰ ਪਰਮਵੀਰ ਜੀ।
ਜੀ ਭੈਣ ਜੀ। ਹਾਂ ਜੀ ਭੈਣ ਜੀ, thank you ਜੀ। ਅਹ ਦੇਖੋ, ਅੱਜ ਦਾ ਆਨੰਦ ਬਾਣੀ ਜਿਹੜੀ ਸਾਡੀ ਹਮੇਸ਼ਾ ਤੋਂ ਹੀ ਸਾਡੇ ਹਰ ਦੁਨਿਆਵੀ ਜਿੰਨੇ ਵੀ ਅਸੀਂ ਕਾਰਜ ਕਰਦੇ ਹਾਂ ਉਹਦੇ ਵਿੱਚ ਅਸੀਂ ਇਹ ਬਾਣੀ ਨੂੰ ਪੜ੍ਹਿਆ ਹੀ ਜਾਂਦਾ, ਪਰ ਇਹ ਮੰਤਵ ਸੀ ਵੀ ਚਲੋ ਅਸੀਂ ਦੇਖੀਏ ਵੀ ਬਾਣੀ ਜਿਹੜੀ ਹੈ, ਐਸੀ ਬਾਣੀ ਜਿਹੜੀ ਸਾਨੂੰ ਸੁਨੇਹਾ ਕੀ ਦੇ ਰਹੀ ਹੈ, ਉਹ ਸੁਨੇਹਾ ਵੀ ਸਮਝੀਏ, ਅਸੀਂ ਕੋਸ਼ਿਸ਼ ਕਰੀਏ। ਇੱਕ ਪਲੇਟਫਾਰਮ ਫਿਰ ਸਾਡਾ ਮੁਹਿੰਮ APNA AMAR ANAND, ਜਿਵੇਂ ਤੁਸੀਂ ਦੱਸ ਹੀ ਦਿੱਤਾ ਵੀ ਇੱਕ ਐਸਾ ਪਲੇਟਫਾਰਮ ਇਕੱਠਾ ਹੋਇਆ ਜਿੱਥੇ ਅਸੀਂ ਪਰਿਵਾਰਕ ਰੂਪ ਦੇ ਵਿੱਚ ਬੈਠ ਕੇ ਸਾਰੇ ਇੱਕ ਦੂਜੇ ਦੇ ਨਾਲ ਸਾਂਝ ਕਰਦੇ ਹਾਂ, ਚਲੋ ਦੇਖੀਏ ਗੁਰੂ ਸਾਹਿਬ ਦਾ ਸੁਨੇਹਾ ਸਾਨੂੰ ਕੀ ਆ ਰਿਹਾ।
ਜੀ
ਸੋ ਅੱਜ ਦਾ ਜਿਹੜਾ ਜਿਹੜੇ ਅਸੀਂ ਪਦੇ ਲੈ ਰਹੇ ਹਾਂ ਉਹ ਇਕੱਤੀ ਤੇ ਬੱਤੀ ਹੈਗੇ ਨੇ, ਇਕੱਤੀ ਤੇ ਬੱਤੀ ਵਾਲਾ ਜਿਹੜਾ ਹੈਗਾ, ਤੇ ਅੰਕ ਜਿਹੜਾ ਹੈਗਾ ਇਹ ਨੌ ਸੌ ਇੱਕੀ ਅੰਕ ਦੇ ਉੱਪਰ ਦਰਜ ਹੈ ਜੀ।
ਜੀ ਜੀ। ਜੀ।
ਇੱਥੇ ਗੁਰੂ ਪਾਤਸ਼ਾਹ ਸਾਨੂੰ ਹੁਕਮ ਕਰ ਰਹੇ ਨੇ, ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਹਰ ਹਰ ਨਿਤ ਜਪਹਿ ਜੀ ਲਾਹਾ ਖਟਹਿ ਦਿਹਾੜੀ। ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਕਹੈ ਨਾਨਕ ਹਰ ਰਾਸ ਮੇਰੀ ਮਨ ਹੋਵਾ ਵਣਜਾਰਾ। ਅੱਗੇ ਹੁਕਮ ਕਰ ਰਹੇ ਨੇ, ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕੀਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ, ਪੀਏ ਹਰ ਰਸ ਬਹੁੜ ਨ ਤ੍ਰਿਸ਼ਨਾ ਲਾਗੇ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹੈ ਨਾਨਕ ਹੋਰ ਅਨ ਰਸ ਸਭ ਵਿਸਰੇ, ਜਾਂ ਹਰ ਵਸੈ ਮਨ ਆਏ। ਕਹੈ ਨਾਨਕ ਹੋਰ ਅਨ ਰਸ ਸਭ ਵਿਸਰੇ, ਜਾਂ ਹਰ ਵਸੈ ਮਨ ਆਏ। ਜੀ thank you ਜੀ। ਜਿੱਥੇ ਕਿਤੇ ਬਾਣੀ ਪੁੱਟੀ ਕਿਤੇ ਊਣਤਾਈ ਹੋਈ ਤਾਂ ਮੈਨੂੰ ਸੁਧਾਰ ਕਰਾ ਦੇਣਾ ਜੀ। ਅਹ ਮੈਂ ਫਿਰ ਸਹਿਜ ਵਿਚਾਰ ਸ਼ੁਰੂ ਕਰਦਾ ਜੀ, ਬਾਕੀ ਰਲ ਮਿਲ ਕੇ ਆਪਾਂ ਕੋਸ਼ਿਸ਼ ਕਰਦੇ ਹਾਂ। ਇੱਥੇ ਦੇਖੋ ਹੁਣ ਗੁਰੂ ਪਾਤਸ਼ਾਹ ਸਾਨੂੰ ਫਿਰ ਜਿਹੜਾ ਇਹਨਾਂ ਦੇ ਵਿੱਚ ਸਮਝਾ ਰਹੇ ਨੇ, ਜਿਨ੍ਹਾਂ ਹਰ ਪੱਲੇ ਪਾਏ, ਜੋ ਪਹਿਲਾਂ ਆਪਾਂ ਕੱਲ ਵੀ ਵਿਚਾਰ ਕੀਤਾ ਸੀ ਵੀ ਹਰ ਪੱਲੇ ਪੈ ਗਿਆ ਤੁਹਾਡੇ ਤੇ ਤੁਹਾਡੀ ਜਿਹੜੀ ਉਹਨਾਂ ਦੇ ਭਾਗ ਵੱਡੇ ਹੋ ਗਏ। ਹੁਣ ਹਰ ਰਸ ਨੂੰ ਕੀ ਕਹਿ ਰਹੇ ਨੇ? ਕਹਿੰਦੇ ਹਰ ਰਸ, ਹਰ ਰਾਸ ਮੇਰੀ। ਹਰ ਰਾਸ ਮੇਰੀ ਦਾ ਮਤਲਬ ਹੋ ਗਿਆ ਵੀ ਰਾਸ ਜਿਹੜੀ ਉਹਦੀ ਅਹ ਆਪਾਂ ਇੱਕ ਇੱਕ ਡਾਇਲੌਗ ਅਮੂਮਨ ਬੋਲਦੇ ਆ ਨਾ ਵੀ ਮੇਰਾ ਕਾਰ ਵਿਹਾਰ ਕੀ ਹੈ, ਮੇਰਾ ਮੇਰਾ ਦਿਨਚਰਿਆ ਕੀ ਹੈ। ਰਾਸ ਦਾ ਵੈਸੇ ਸ਼ਾਬਦਿਕ ਅਰਥ ਮੈਂ ਸਕਿਪ ਕਰ ਰਿਹਾ, ਜੇ ਕੋਈ ਵੀਰ ਭੈਣ ਦੱਸ ਦੇ ਤਾਂ।
ਵਣਜ ਵਪਾਰ ਵੀਰ ਜੀ, ਵਣਜ ਵਪਾਰ।
ਵਣਜ ਵਪਾਰ, ਹਾਂ ਹਾਂ, ਮੈਂ ਉਹਨੂੰ ਨਾ ਵਣਜ ਦੇ ਨਾਲ ਜੋੜ ਰਿਹਾ ਸੀਗਾ।
ਵਣਜ ਵਪਾਰ।
ਰਾਸ ਦਾ ਮਤਲਬ ਮੈਨੂੰ ਇੱਕ ਟਿਪੀਕਲ ਵਰਡ ਹੋਰ ਚਾਹੀਦਾ ਇੱਥੇ, ਜੇ ਕੋਈ
ਵਣਜ ਵਪਾਰ ਵਾਸਤੇ ਜਿਹੜੀ ਪੂੰਜੀ ਹੁੰਦੀ ਹੈ ਨਾ, ਉਹਨੂੰ ਕਹਿੰਦੇ ਆ ਰਾਸ।
ਜਿਹੜੀ ਪੂੰਜੀ ਹੁੰਦੀ, ਹਾਂ ਪੂੰਜੀ ਬੈਸਟ ਹੈ, ਬਹੁਤ ਬਹੁਤ ਵਧੀਆ ਪੂੰਜੀ। ਮੇਰਾ ਜਿਹੜਾ ਰਾਸ, ਜਿਹੜਾ ਮੇਰੀ ਪੂੰਜੀ ਹੈ, ਹਰ ਰਾਸ ਮੇਰੀ ਤੇ ਮੇਰਾ ਕੀ ਹੈ, ਮਨ ਵਣਜਾਰਾ। ਹੁਣ ਮੇਰੀ ਪੂੰਜੀ ਕੀ ਹੈ? ਮੇਰੀ ਪੂੰਜੀ ਹੈ ਹਰ।
ਪੂੰਜੀ ਬਹੁਤ ਵਧੀਆ ਢੁਕਵਾਂ ਅੱਖਰ ਦੇਤਾ ਭੈਣ ਜੀ ਤੁਸੀਂ। ਤੇ ਮਨ ਵਣਜਾਰਾ ਹੈ। ਹੁਣ ਮਨ ਵਣਜਾਰਾ ਦਾ ਮਤਲਬ ਹੈ ਵੀ ਮੇਰੀ ਥਾਟ, ਮੇਰੀ ਮੈਂਟਲ ਸੈਟ ਉਹਦਾ ਹੀ ਗੱਲਾਂ ਕਰਦੀ ਹੈ, ਹਰ ਦੇ ਰਸ ਦੀ, ਹਰ ਦੀ ਪੂੰਜੀ ਦੀ ਗੱਲਾਂ ਕਰਦੀ ਹੈ। ਹਮੇਸ਼ਾ ਮੇਰਾ ਮਨ ਜਿਹੜਾ ਹੈ ਉਹਦੇ ਨਾਲ ਲੱਗਿਆ ਰਹਿੰਦਾ ਹੈ। ਫਿਰ ਉਹਨੂੰ ਰੈਸਿਪਰੋਕੇਟ ਕਰਦੇ ਨੇ, ਦੁਬਾਰਾ ਉਸੇ ਗੱਲ ਨੂੰ ਹੋਰ ਢੰਗ ਨਾਲ ਬੋਲ ਰਹੇ ਨੇ, ਹਰ ਰਾਸ ਮੇਰੀ ਮਨ ਵਣਜਾਰਾ, ਸੇਮ ਗੱਲ, ਸਤਿਗੁਰ ਤੇ ਰਾਸ ਜਾਣੀ। ਹੁਣ ਦੇਖੋ ਇੱਥੇ ਫਿਰ ਸਤਿਗੁਰ, ਟਰੂ ਇੰਟੈਲੈਕਚੁਅਲ, ਟਰੂ ਵਿਜ਼ਡਮ, ਜਿੱਥੋਂ ਦੀ ਸੋਰਸ, ਜਿਹੜੇ ਸੋਰਸ ਤੋਂ ਮੈਨੂੰ ਸੱਚ ਮਿਲ ਰਿਹਾ ਹੈ, ਉਸ ਤੋਂ ਉਹ ਰਾਸ, ਉਹ ਪੂੰਜੀ ਮੈਂ ਜਾਣੀ, ਮੈਨੂੰ ਗਿਆਨ ਮਿਲਿਆ। ਕਿੱਥੋਂ ਮਿਲਿਆ? ਸਤਿਗੁਰ, ਸਤਿਗੁਰ ਤੋਂ, ਟਰੂ ਵਿਜ਼ਡਮ ਤੋਂ। ਯਾਨੀ ਕਿ ਇਹ ਦੋ ਤਰੀਕੇ ਨਾਲ, ਇੱਕ ਤਾਂ ਆਪਾਂ ਆਊਟਸੋਰਸ ਵੀ ਕਰ ਦਿੰਦੇ ਹਾਂ, ਬਾਹਰੋਂ ਵੀ ਲੈ ਲੈਂਦੇ ਹਾਂ। ਜਿਵੇਂ ਹੁਣ ਮੇਰੇ ਵਾਸਤੇ ਗੁਰਬਾਣੀ ਮੇਰੇ ਵਾਸਤੇ ਗੁਰੂ ਹੈ, ਇੱਥੋਂ ਦੀ ਹੁਣ ਮੈਨੂੰ ਸੱਚ ਦਾ ਗਿਆਨ ਮਿਲਦਾ, ਇਹ ਸਾਨੂੰ ਹੁਣ ਭਰੋਸਾ ਹੈ, ਤੇ ਅਸੀਂ ਉਹਨੂੰ ਆਪਣੇ ਬੌਧਿਕ ਵਿਕਾਸ ਦੇ ਨਾਲ ਚੈੱਕ ਵੀ ਕਰਦੇ ਹਾਂ, ਇੱਕ ਦੂਜੇ ਦੇ ਨਾਲ ਸਲਾਹਾਂ ਮਸ਼ਵਰਾ ਕਰਕੇ ਉਹਨੂੰ ਦੇਖ ਵੀ ਰਹੇ ਵੀ ਹਾਂਜੀ ਵਾਕਈ ਇਸ ਤੋਂ ਵੱਡਾ ਸੱਚ ਕਿਧਰੇ ਹੈ ਨਹੀਂ, ਤੇ ਇਹ ਸਤਿਗੁਰ ਹੈ ਮੇਰਾ ਫਿਰ। ਪਰ ਸਹੀ ਇੰਟੈਲੈਕਚੁਅਲ ਜਿਹੜੀ ਹੈ, ਮੈਂ ਆਪਣੇ ਅੰਦਰ ਉਸ ਦਾ ਬੌਧਿਕਤਾ ਦੇ ਵਿੱਚ ਉਹਦੀ ਇਵੈਲੂਏਸ਼ਨ ਕਰਦਾ ਵੀ ਮੈਨੂੰ ਅਸਲ 'ਚ ਚਾਹੀਦਾ ਕੀ ਹੈ। ਹੁਣ ਉਹੀ ਪੂੰਜੀ ਜਿਹੜੀ ਸਤਿਗੁਰ ਤੇ ਜਾਣੀ, ਸਤਿਗੁਰ ਨੇ ਜਿਹਦੀ ਮੇਰੀ ਇੰਟਰੋਡਕਸ਼ਨ ਕਰਾਈ, ਐਸੀ ਰਾਸ, ਐਸੀ ਪੂੰਜੀ ਜਿਹਨੂੰ ਮੇਰੇ ਸਤਿਗੁਰ ਨੇ ਮੇਰੀ ਜਾਣਕਾਰੀ ਦੇ ਵਿੱਚ ਲਿਆਤੀ, ਮੇਰੀ ਇੰਟਰੋਡਕਸ਼ਨ ਕਰਾਤੀ, ਮੇਰੀ ਜਾਣ ਪਹਿਚਾਨ ਕਰਾਤੀ, to be very precise and simple words. ਹੁਣ ਅੱਗੇ ਕਹਿੰਦੇ ਨੇ ਹਰ ਹਰ ਨਿਤ ਜਪੇ ਜਪੇ ਹੈ ਜੀ ਜੀ ਲਾਹਾ ਖਟੇ ਦਿਹਾੜੀ। ਹੁਣ ਕਹਿੰਦੇ ਉਸੀ ਸਤਿਗੁਰ ਤੋਂ ਜਿਹੜੀ ਮੇਰੀ ਰਾਸ ਦੇ ਨਾਲ ਜਿਹੜੀ ਮੇਰੀ ਪੂੰਜੀ ਮੈਨੂੰ ਮਿਲ ਗਈ, ਉਹ ਹਰ ਹਰ ਦੀ ਹੁਣ ਮੈਂ ਨਿਤ ਜਪ ਰਿਹਾ। ਉਸ ਉਸ ਰਾਸ ਨੂੰ, ਉਸ ਜਿਹੜੀ ਥਾਟ ਮੈਨੂੰ ਮਿਲ ਗਈ, ਮੇਰੀ ਮੈਨੂੰ ਵਾਈਜ਼ਨੈਸ ਮਿਲ ਗਈ, ਮੇਰਾ ਵਿਜ਼ਡਮ ਕਰਿਆ ਹੋ ਗਿਆ। ਜੀ ਜੀ ਦਾ ਮਤਲਬ ਹੁਣ ਇੱਥੇ ਮੇਰੇ ਅੰਦਰ ਦੀ ਜਿਹੜੀ ਜਿਹਨੂੰ ਆਪਾਂ ਜੀਵ ਵੀ ਕਹਿ ਦਿੰਦੇ ਹਾਂ, ਜੀ ਕਹਿ ਦਿੰਦੇ ਹਾਂ,
ਦਿਲੋਂ, ਦਿਲੋਂ ਵੀਰ ਜੀ, ਦਿਲੋਂ।
ਦਿਲੋਂ, ਹਾਂਜੀ ਮੈਂ ਉੱਥੇ ਆ ਰਿਹਾ ਸੀਗਾ ਵੀ ਮੇਰੇ ਅੰਦਰ ਤੱਕ ਦੀ ਜਿਹੜੀ ਮੇਰੀ ਲਾਸਟ ਥਾਟ ਦੇ ਵਿੱਚ ਹੈ, ਮੇਰਾ ਅੰਦਰ ਇਨਸਟਿੰਕਟ ਜਿਹੜਾ ਮੇਰਾ ਹੈ, ਉਹ ਹੁਣ ਨਿਤ ਨਿਤ ਜਪ ਰਿਹਾ ਹੈ। ਤੇ ਕੀ ਕਰਦਾ ਜਪ ਜਪ ਕੇ?
ਤਹਿ ਦਿਲੋਂ।
ਤਹਿ ਦਿਲੋਂ, ਠੀਕ ਹੈ, ਇਹ ਵਰਡ ਲੈ ਲਓ, ਤਹਿ ਦਿਲੋਂ ਬੈਸਟ ਵਰਡ। ਹੁਣ ਲਾਹਾ ਖਟ ਹੈ ਦਿਹਾੜੀ, ਹੁਣ ਲਾਹਾ ਖੱਟ ਰਿਹਾ ਹੈ, ਮਤਲਬ ਮੈਂ ਉਹਦੀ ਆਊਟਕਮ ਲੈ ਰਿਹਾ ਹੁਣ। ਜਦੋਂ ਮੈਨੂੰ ਮਿਲ ਗਈ, ਸਤਿਗੁਰ ਨੇ ਜਾਣ ਪਛਾਣ ਕਰਾਤੀ ਮੇਰੀ ਪੂੰਜੀ ਦੀ, ਮੈਨੂੰ ਪੂੰਜੀ ਲੱਭ ਗਈ, ਹੁਣ ਮੈਂ ਉਸ ਪੂੰਜੀ ਦੀ ਹਰ ਹਰ ਜਪ ਰਿਹਾ ਹਾਂ ਤੇ ਲਾਹਾ ਖੱਟ ਰਿਹਾ ਹਾਂ। ਦਿਹਾੜੀ ਦਾ ਮਤਲਬ ਆਮ ਤੌਰ ਤੇ ਵਰਜਨ ਆਂਦਾ ਵੀ ਡੇਲੀ, ਇਹਨੂੰ ਮੈਂ ਡੇਲੀ ਕਹਿ ਰਿਹਾ, ਨਿੱਤਾ ਪ੍ਰਤੀ ਕਹਿ ਲਓ। ਦਿਹਾੜੀ ਦਾ ਮਤਲਬ ਵੈਸੇ ਤਾਂ ਹੁੰਦਾ ਵੀ ਮੈਂ ਜਿਹੜੀ ਆਵ ਅੱਜ ਤੇਰੀ ਦਿਹਾੜੀ ਲੱਗੀ ਕਿ ਨਹੀਂ ਲੱਗੀ, ਤੇ ਉਹ ਦਿਹਾੜੀ ਦਾ ਮਤਲਬ ਹੁੰਦਾ ਵੀ ਤੈਨੂੰ ਜੋ ਵਣਜ ਕੀਤੀ ਵੀ ਉਹ ਤੈਨੂੰ ਪੂਰਾ ਪਿਆ ਕਿ ਨਹੀਂ ਪਿਆ। To be very in simple words, ਬਹੁਤ ਜ਼ਿਆਦਾ ਮੈਂ ਕੰਪਲਿਕੇਟ ਨਹੀਂ ਕਰ ਰਿਹਾ।
ਅੱਗੇ ਹੁਣ ਕਹਿ ਰਹੇ ਨੇ, ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ, ਕਹੈ ਨਾਨਕ ਹਰ ਰਾਸ ਮੇਰੀ ਮਨ ਹੋਵਾ ਵਣਜਾਰਾ। ਹੁਣ ਇੱਥੇ ਥੋੜਾ ਜਿਹਾ ਅਹ, ਆਪੇ ਭਾਣਾ ਦੇ ਵਿੱਚ ਥੋੜੀ ਜਿਹੀ ਆਏਗੀ ਗੱਲ, ਉਹ ਉਹ ਆਪਾਂ ਦੇਖਦੇ ਹਾਂ। ਹੁਣ ਕਹਿੰਦੇ ਇਹ ਧਨ, ਕਿਹੜਾ ਧਨ? ਇਹ ਉੱਪਰ ਵਾਲਾ ਧਨ, ਜਿਹੜੀ ਮੇਰੀ ਰਾਸ ਸੀਗੀ, ਜਿਹੜੀ ਮੇਰੀ ਸਤਿਗੁਰ ਨੇ ਮੇਰੀ ਜਾਣ ਪਛਾਣ ਕਰਾਈ, ਇਹ ਧਨ, ਇਹ ਧਨ ਜਿਹੜਾ ਹੁਣ ਮੈਂ ਨਿਤ ਨਿਤ ਜਪ ਰਿਹਾ ਹਾਂ, ਜਿਹਦਾ ਮੈਂ ਲਾਹਾ ਖੱਟ ਰਿਹਾ ਹਾਂ, ਜਿਹਦਾ ਮੈਂ ਲਾਹਾ ਲੈ ਰਿਹਾ ਡੇਲੀ ਦਿਹਾੜੀ ਦੇ ਵਿੱਚ, ਜਿਹਦਾ ਮੈਂ ਪੂਰਾ ਲਾਹਾ ਲੈ ਰਿਹਾ, ਇਹ ਧਨ ਕਹਿੰਦੇ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਹੁਣ ਕਹਿੰਦੇ ਜਿਨ੍ਹਾਂ ਨੇ ਉਸ ਸਤਿਗੁਰ ਦੇ ਨਾਲ ਲੱਗ ਕੇ ਆਪੇ ਭਾਣਾ ਦਾ ਵਿੱਚ ਥੋੜਾ ਜਿਹਾ ਇੱਥੇ ਆਮ ਤੌਰ ਤੇ ਕਨਫਿਊਜ਼ਨ ਆ ਜਾਂਦੀ ਹੈ ਵੀ ਉਹ ਉਸ ਅਕਾਲ ਪੁਰਖ ਦੀ ਗੱਲ ਹੋ ਰਹੀ ਹੈ ਕਿਧਰੇ, ਵੀ ਉਹ ਅਕਾਲ ਪੁਰਖ ਤੁਹਾਨੂੰ ਭਾਣੇ ਚ ਲਏਗਾ। ਉਹਦਾ ਭਾਣਾ ਤਾਂ ਅਸੀਂ ਸਮਝ ਚੁੱਕੇ ਹਾਂ ਵੀ ਉਹਦਾ ਭਾਣਾ ਹਮੇਸ਼ਾ ਹੀ ਚੱਲਦਾ ਹੈ, ਆਪਾਂ ਉਹਦੇ ਭਾਣੇ ਦੇ ਵਿੱਚ ਹੀ ਹਾਂ। ਹਰ ਆਪੇ ਭਾਣਾ ਮਤਲਬ ਕਿ ਹੁਣ ਤੈਨੂੰ ਉਹ ਆਪਣੇ ਆਪ ਹੁਣ ਭਾਣੇ ਦੇ ਵਿੱਚ ਤੈਨੂੰ ਚੰਗਾ ਲੱਗ ਰਿਹਾ। ਮੈਨੂੰ ਇੱਥੇ ਇਹ ਸਮਝ ਆ ਰਹੀ ਹੈ, ਬਾਕੀ ਕਿਸੇ ਨੇ ਸੁਧਾਰ
ਵੀਰ ਜੀ, ਭਾਣਾ ਭਾਣਾ ਉੱਥੇ ਭਾ ਜਾਣਾ ਹੈ, ਭਾ ਜਾਣਾ, ਚੰਗਾ ਲੱਗਣਾ।
ਭਾ ਜਾਣਾ। ਠੀਕ ਹੈ ਜੀ, ਠੀਕ ਹੈ, ਹਾਂਜੀ, ਮੈਂ ਸ਼ਾਇਦ ਵਰਡ ਇਹ ਨਹੀਂ ਯੂਜ਼ ਕਰ ਪਾਇਆ, thank you ਭੈਣ ਜੀ। ਹੁਣ ਮੈਨੂੰ ਹੁਣ ਉਹ ਜਿਨ ਹਰ ਆਪੇ ਭਾਣਾ, ਹੁਣ ਜਿਨ੍ਹਾਂ ਨੇ ਹਰ ਦਾ ਉਹ ਹਰ, ਉਹ ਹਰੀ, ਉਹ ਹਰ, ਉਹ ਅਕਾਲ ਪੁਰਖ ਰੱਬ ਜਿਹਦੀ ਮੈਨੂੰ ਲਾਹਾ ਮਿਲ ਰਹੀ ਹੈ, ਹੁਣ ਐਸੀ ਵਣਜ ਮੈਂ ਕਰ ਰਿਹਾ ਹਾਂ ਵੀ ਮੈਨੂੰ ਹੁਣ ਆਪੇ ਮੈਨੂੰ ਭਾ ਰਹੀ ਹੈ ਜਿਹਦਾ ਮੈਂ ਲਾਹਾ ਖੱਟ ਰਿਹਾ, ਕਿਉਂਕਿ ਮੈਂ ਲਾਹਾ ਖੱਟ ਰਿਹਾ ਇਸ ਕਰਕੇ ਮੈਨੂੰ ਹੁਣ ਭਾ ਰਹੀ ਹੈ, ਮੈਨੂੰ ਬੈਨੀਫਿਟ ਹੋ ਰਿਹਾ ਦਿਨਤਾ ਪ੍ਰਤੀ। ਅੱਗੇ ਕਹਿ ਰਹੇ ਨੇ ਕਹੇ ਨਾਨਕ ਹਰ ਰਾਸ ਮੇਰੀ, ਉਹੀ ਮੇਰੀ, ਨਾਨਕ ਜੀ ਹੁਣ ਆਪਣਾ ਅਹ, ਨਾਮ ਸਟੈਂਪ ਲਗਾ ਕੇ ਆਪਣੀ ਗਾਰੰਟੀ ਦੇ ਕੇ ਕਹਿ ਰਹੇ ਨੇ ਹਰ ਰਾਸ ਮੇਰੀ ਉਹੀ ਮੇਰੀ ਪੂੰਜੀ ਹੈ, ਮਨ ਹੋਵਾ ਵਣਜਾਰਾ, ਹੁਣ ਮੇਰਾ ਮਨ ਹੋਵਾ ਹੋ ਗਿਆ ਵਣਜਾਰਾ, ਹੁਣ ਉਹ ਇਸੀ ਚੀਜ਼ ਦਾ ਵਪਾਰ ਕਰਦਾ ਹੈ, ਵਣਜ ਕਰਦਾ ਹੈ, ਆਪਣੇ ਆਪ ਦੀ ਲੇਵਾ ਦੇਵੀ ਜਿਹੜੀ ਹੈ ਦੂਜਿਆਂ ਨਾਲ ਸਾਂਝ ਕਰਦਾ ਹੈ, ਆਪਣੇ ਆਪ ਨਾਲ ਵੀ ਕਰਦਾ ਹੈ ਤੇ ਦੂਸਰਿਆਂ ਨਾਲ ਵੀ ਕਰਦਾ। ਬੰਦਾ ਹਰ ਟਾਈਮ ਉਹਦੇ ਕੋਲ ਇਹੀ ਹੀ ਤਿੰਨਾਂ ਮਿਲਿਆ ਵਾਲਾ ਇਹ ਧਨ, ਜਿਹੜਾ ਧਨ ਮਿਲ ਗਿਆ, ਜਿਹੜੀ ਪੂੰਜੀ ਮਿਲ ਗਈ। ਠੀਕ ਹੈ ਭੈਣ ਜੀ, ਇੱਥੇ ਤੱਕ ਜੇ ਕਿਸੇ ਨੇ ਕੋਈ ਸਵਾਲ ਕੁਐਸਚਨ ਕਰਨਾ ਹੈ ਤੇ ਕਰ ਲਈਏ, ਨਹੀਂ ਤੇ ਫਿਰ ਆਪਾਂ ਅੱਗੇ ਚੱਲੀਏ। ਠੀਕ ਹੈ ਜੀ, ਅੱਗੇ ਕਰਦਾ ਫਿਰ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹੁਣ ਇਹਨੂੰ ਹੋਰ ਅੱਗੇ ਡਿਸਕ੍ਰਾਈਬ ਕਰਦੇ ਨੇ ਵੀ ਤੇਰੇ ਨਾਲ ਇਸ ਤਰ੍ਹਾਂ ਕਿਉਂ ਨਹੀਂ ਹੋ ਰਿਹਾ। ਉਹ ਕਹਿੰਦੇ ਇਹ ਰਸਨਾ ਤੂੰ ਅੰਨ ਰਸ ਰਾਚ ਰਹੀ। ਹੁਣ ਰਸਨਾ ਇੱਥੇ ਜਿਹੜੀ ਮੇਰੀ ਐਜ਼ ਅ ਬਾਡੀ ਦੇ ਵਿੱਚ ਜਿਹੜੀ ਮੇਰੀ ਟੰਗ ਹੈ, ਜੀਭ ਜਿਹਨੂੰ ਆਪਾਂ ਕਹਿ ਰਹੇ ਹਾਂ, ਆਮ ਤੌਰ ਤੇ ਉਹਨੂੰ ਵੀ ਲਿਆ ਜਾਂਦਾ ਹੈ, ਪਰ ਕਿਉਂਕਿ ਇੱਥੇ ਸਾਰਾ ਕੁਝ ਮੇਰੇ ਮਨ ਨੇ ਕਰਨਾ ਹੈ ਤੇ ਇੱਥੇ ਮੇਰੀ ਮਨ ਦੀ ਪ੍ਰਵਿਰਤੀ ਦੀ ਗੱਲ ਚੱਲ ਰਹੀ ਹੈ, ਮੇਰੇ ਮਨ ਦੇ ਵਿੱਚ ਕੀ ਚੱਲਦਾ ਹੈ, ਉਸ ਉਹ ਰਸਨਾ ਰਸ ਰਸ ਲੈ ਰਹੀ ਹੈ।
ਹਮ
ਉਹ ਕਹਿੰਦੀ ਤੂੰ ਅੰਨ ਰਸ ਰਚੀ, ਤੇਰੇ ਦਿਮਾਗ ਦੇ ਵਿੱਚ, ਤੇਰੀ ਇੰਟਰਨਲ ਥਾਟ ਦੇ ਵਿੱਚ ਕੁਝ ਹੋਰ ਰਸ ਚੱਲ ਰਹੇ ਨੇ।
ਹਮ
ਅੰਨ ਰਸ ਦਾ ਮਤਲਬ ਇਤਿਆਦਿ, ਇੱਕ ਨੂੰ ਛੋੜ ਕੇ, ਉਸ ਸੱਚੇ ਗਿਆਨ ਨੂੰ ਛੋੜ ਕੇ ਜਿਹਦੀ ਵਣਜ ਕਰਨੀ ਸੀ, ਜਿੱਥੇ ਉੱਪਰ ਕਹਿ ਰਹੇ ਨੇ ਹਰ ਰਾਸ ਮੇਰੀ, ਉਹਨੂੰ ਛੱਡ ਕੇ ਜਿਹੜੀ ਰਾਸ ਰਚੀ ਹੈ, ਰਾਚ ਰਹੀ, ਤੇਰੀ ਪਿਆਸ ਨਾ ਜਾਏ। ਜਿਹੜੀ ਤੇਰੀ ਪਿਆਸ ਲੱਗੀ ਹੈ ਤੈਨੂੰ, ਜਿੱਥੇ ਤੈਨੂੰ ਤਰੇਹ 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 ਹੋਈ ਪਈ ਹੈ, ਪਿਆਸਾ ਹਰ ਵੇਲੇ ਪਿਆਸਾ, ਤੇ ਉੱਥੇ ਤੇਰੀ ਪਿਆਸ ਖਤਮ ਨਹੀਂ ਹੋ ਰਹੀ, ਨਾ ਜਾਏ, ਨਹੀਂ ਜਾਏਗੀ। ਫਿਰ ਉਸੇ ਚੀਜ਼ ਨੂੰ ਅਹ ਪੈਸਿਵ ਦੇ ਵਿੱਚ ਬੋਲ ਰਹੇ ਨੇ, ਪਿਆਸ ਨਾ ਜਾਏ ਹੋਰਤ ਕਿਤੈ ਜਿੱਚਰ। ਜਿੱਚਰ ਦਾ ਮਤਲਬ ਜਦ ਤੱਕ, ਜਦ ਤਿੱਕਰ। ਕਈ ਪੰਜਾਬੀ ਦੀ ਭਾਸ਼ਾ 'ਚ ਜਦ ਤੱਕ ਬੋਲਦੇ ਨੇ, ਕਈ ਪੰਜਾਬੀ ਦੀ ਭਾਸ਼ਾ 'ਚ ਜਦ ਤਿੱਕਰ ਵੀ ਬੋਲਦੇ ਨੇ, ਕੋਈ ਇਲਾਕਾ ਹੈਗਾ, ਪਰ ਇੱਥੇ ਜਿੱਚਰ ਬੋਲ ਦਿੱਤਾ। ਹਰ ਰਸ ਪੱਲੇ ਨਾ ਪਾਏ, ਜਦ ਤੱਕ ਹਰ ਵਾਲਾ ਰਸ ਉਹੀ ਉੱਪਰ ਜਿਹੜਾ ਮੇਰਾ ਗਿਆਨ, ਮੈਂ ਜਿਹਦੀ ਮੈਂ ਵਣਜ ਕਰਨੀ ਹੈ, ਮਨ ਦੇ ਵਿੱਚ ਰੱਖਣਾ ਹੈ, ਜਦ ਤੱਕ ਮੇਰੇ ਕੋਲ ਉਹ ਮੇਰੇ ਪੱਲੇ ਨਹੀਂ ਪੈ ਜਾਂਦਾ। ਉੱਪਰ ਕਹਿ ਰਿਹਾ ਸੀ ਮੇਰੇ ਪੱਲੇ ਪੈ ਗਿਆ, ਮਨ ਹੋਆ ਵਣਜਾਰਾ। ਹੁਣ ਇਹ ਦੂਜੇ ਨੂੰ ਸੰਬੋਧਨ ਕਰ ਰਹੇ, ਜਦ ਤੱਕ ਪੱਲੇ ਨਹੀਂ ਪੈ ਜਾਂਦਾ ਤਾਂ ਤੱਕ ਤੇਰਾ ਅੰਨ ਰਸ ਦੇ ਵਿੱਚ ਤੂੰ ਲੱਗਿਆ ਰਹੇਗਾ। ਹੁਣ ਅੰਨ ਰਸ ਦੀ ਵੀ ਵੈਸੇ ਇੱਕ ਬੜੀ ਲੰਬੀ ਚੌੜੀ ਲਿਸਟ ਹੈ, ਜਿਹੜੀ ਅਸੀਂ ਸਵੇਰੇ ਵਾਲੇ ਸ਼ਬਦ ਦੇ ਵਿੱਚ ਵੀ ਵਿਚਾਰਦੇ ਹਾਂ ਵੀ ਸਾਨੂੰ ਐਕਚੁਅਲ ਦੇ ਵਿੱਚ ਚਾਹੀਦਾ ਕੀ ਹੈ। ਅਸੀਂ ਆਪ ਹੀ ਮੈਂਟਲੀ ਡਿਸਟਰੈਕਟਡ ਹਾਂ। ਸਾਨੂੰ ਚਾਹੀਦਾ ਮਾਨਸਿਕ ਸਕੂਨ ਹੈ, ਪਰ ਉਹਨੂੰ ਜਿਸ ਪਾਸੇ ਮੂੰਹ ਕਰਕੇ ਅਸੀਂ ਲੱਭ ਰਹੇ ਹਾਂ, ਉਹ ਪਾਸਾ ਜਿਹੜੀ ਪੁਰਾਤਨ ਮੱਤ ਸਾਨੂੰ ਲੈ ਕੇ ਜਾਂਦੀ ਹੈ, ਉਹਦੀ ਪ੍ਰਾਪਤੀ ਅੱਜ ਤੱਕ ਕਿਧਰੇ ਵੀ ਨਹੀਂ ਹੋਈ। ਤੇ ਗੁਰੂ ਵੱਲ ਮੂੰਹ ਕਰ ਲਈਏ, ਸਤਿਗੁਰ ਵੱਲ ਜਦੋਂ ਮੂੰਹ ਕਰ ਲਈਏ, ਗੁਰਮੁਖ ਹੋ ਜਾਈਏ, ਗੁਰੂ ਵੱਲ ਮੁਖ ਕਰ ਲਈਏ, ਆਪਣਾ ਧਿਆਨ ਇੰਟੈਲੈਕਚੁਅਲ ਉਸ ਵਿਜ਼ਡਮ ਵੱਲ ਲੈ ਜਾਈਏ, ਤੇ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਪੁਰਾਤਨ ਮੱਤ ਨੇ ਜਿਹੜੀ ਸਾਨੂੰ ਇੱਕ ਗਾਈਡ ਕਰਤਾ ਸੀ ਵੀ ਤੂੰ ਇਹ ਕਰੇਗਾ। ਹੁਣ ਲਿਸਟ ਬੜੀ ਲੰਬੀ ਹੈ, ਜੇ ਕਹੋ ਤਾਂ ਮੈਂ ਬੋਲ ਦੇਣਾ, ਵੈਸੇ ਸਾਰੇ ਸਮਝਦੇ, ਕੋਈ ਚਲੀਆ ਕਰਦਾ ਹੈ, ਕੋਈ ਵਰਤ ਰੱਖਦਾ ਹੈ, ਜੀ ਹਾਂ, ਕੋਈ ਵਰਤ ਰੱਖਦਾ ਹੈ, ਕੋਈ ਕਾਲਾ ਧਾਗਾ ਬੰਨ੍ਹਦਾ ਹੈ, ਕੋਈ ਨੀਲਾ ਬੰਨ੍ਹਦਾ ਹੈ, ਕੋਈ ਪੀਲਾ ਬੰਨ੍ਹਦਾ ਹੈ।
ਨਹੀਂ, ਸਭ ਨੂੰ ਪਤਾ ਹੀ ਹੈ, ਸਾਰੇ ਜਿੰਨੇ ਅਸੀਂ
ਸੋ ਡਿਫਰੈਂਟ ਡਿਫਰੈਂਟ ਜਿਹੜੀਆਂ ਥਾਟਸ ਸਾਡੇ ਕੋਲ ਆ ਰਹੀਆਂ ਨੇ, ਉਸ ਰੱਬ, ਅੱਲਾ, ਗੋਡ, ਪਰਮਾਤਮਾ ਨੂੰ ਖੁਸ਼ ਕਰਨ ਦੀ ਵਿਧੀਆਂ ਦੱਸੀਆਂ ਜਾ ਰਹੀਆਂ ਨੇ। ਇਹ ਅੰਨ ਰਸ ਹੈ ਸਾਰਾ, ਐਵੇਂ ਨਹੀਂ ਪਾਇਆ ਜਾਏਗਾ। ਉਹ ਕਹਿੰਦੇ ਹਰ ਰਸ ਪਾਏ ਪੱਲੇ, ਪੀਏ ਹਰ ਰਸ ਬਹੁੜ ਨਾ ਤ੍ਰਿਸ਼ਨਾ ਲਾਗੇ ਆਏ।
ਅ ਇਹ ਮੈਂ ਕਰ ਗਿਆ ਸੀ ਨਾ?
ਜੀ।
ਹਾਂਜੀ, ਕਰ ਗਿਆ। ਠੀਕ ਹੈ।
ਹਾਂਜੀ।
ਠੀਕ ਹੈ। ਹੁਣ ਕਹਿੰਦੇ ਹਰ ਰਸ ਪਾਏ ਪੱਲੇ। ਹੁਣ ਕਹਿੰਦੇ ਹਰ ਰਸ ਪੱਲੇ ਪਾਏ, ਕੌਣ ਪੱਲੇ ਪਾਏ? ਪੀਏ ਹਰ ਰਸ। ਉਹ ਹਰ ਰਸ ਜਿਹਦੇ ਪੱਲੇ ਪੈ ਗਿਆ, ਉਹ ਪੀ ਲੈਂਦਾ ਹੈ। ਫਿਰ ਕਹਿੰਦੇ ਬਹੁੜ ਨਾ ਤ੍ਰਿਸ਼ਨਾ ਲਾਗੇ ਆਏ। ਜਿਹੜੀ ਤ੍ਰਿਸ਼ਨਾ, ਹੁਣ ਜਿਹੜੀ ਤ੍ਰਿਸ਼ਨਾ ਦੇ ਵਿੱਚ ਫਿਰ ਅਗੇਨ ਉਹੀ ਵੈਰਾਈਟੀ ਹੈ ਤ੍ਰਿਸ਼ਨਾ ਦੀ, ਉਹੀ ਸਾਡਾ ਅੰਨ ਰਸ ਹੈ, ਉਹੀ ਤ੍ਰਿਸ਼ਨਾ ਹੈ। ਜਿਹੜੇ ਅੰਨ ਰਸ ਨੇ ਉਹਨਾਂ ਨੂੰ ਪਾਣ ਦੀ ਸਾਡੀ ਜਿਹੜੀ ਲਲਾਹਿਤ ਹੈ, ਉਹ ਤ੍ਰਿਸ਼ਨਾ ਹੈ। ਵੀ ਅਸੀਂ ਜਿਵੇਂ ਪਾਣਾ ਚਾਹੁੰਦੇ ਹਾਂ ਅਸੀਂ ਉਹਨੂੰ, ਉਹ ਤ੍ਰਿਸ਼ਨਾ ਹੈ। ਤ੍ਰਿਸ਼ਨਾ ਦਾ ਵੈਸੇ ਹੋਰ ਵੱਡੇ ਲੋਕ ਜਿਹੜੇ ਨੇ ਉਹ ਅਲੱਗ-ਅਲੱਗ ਡੈਫੀਨੇਸ਼ਨਸ ਦਿੰਦੇ ਨੇ, ਪਰ ਮੈਂ ਇਹਨੂੰ ਸੈਂਟਰਲ ਆਈਡੀਆ ਬਰੀਫ ਕਰਕੇ ਚੱਲ ਰਿਹਾ ਤਾਂ ਕਿ ਅਸੀਂ ਪਹਿਲੇ ਮੋਟੀ ਚੀਜ਼ ਤੋਂ ਬਾਹਰ ਨਿਕਲ ਆਈਏ, ਬਰੀਕ ਗੱਲਾਂ ਦੇ ਫਿਰ ਜਦੋਂ ਕੁਐਸਚਨਸ ਆਣਗੇ ਤੇ ਆਪਾਂ ਉਹਨੂੰ ਆਨਸਰ ਕਰ ਲਾਂਗੇ, ਐਡਰੈਸ ਕਰ ਲਾਂਗੇ। ਸੋ ਇੱਥੇ ਕਹਿੰਦੇ ਨੇ ਬਹੁੜ ਨਾ ਤ੍ਰਿਸ਼ਨਾ ਲਾਗੇ ਆਏ। ਫਿਰ ਜਦੋਂ ਤੁਸੀਂ ਉਹ ਰਸ ਪੀ ਲਿਆ, ਪੀਐ ਹਰ ਰਸ, ਹਰੀ ਵਾਲਾ ਜਿਹੜਾ ਰਸ ਸੀਗਾ, ਜਿਹੜੀ ਪੂੰਜੀ ਸੀ ਤੇਰੀ, ਜਦੋਂ ਤੂੰ ਉਹਦੀ ਵਣਜ ਕਰਕੇ ਉਹਦਾ ਰਸ ਪੀ ਲਿਆ, ਫਿਰ ਬਹੁੜ, ਬਹੁੜ ਮਤਲਬ ਕਿ ਬਾਰ-ਬਾਰ ਤੇਰੇ ਨੇੜੇ ਕੁਛ ਨਹੀਂ ਆਉਂਦਾ, ਉਹ ਤ੍ਰਿਸ਼ਨਾ ਫਿਰ ਤੇਰੇ ਨੇੜੇ ਨਹੀਂ ਆਉਂਦੀ। ਫਿਰ ਕਹਿੰਦੇ ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ, ਕਹੈ ਨਾਨਕ ਹੋਰ ਅੰਨ ਰਸ ਸਭ ਵਿਸਰੇ ਜਾਂ ਹਰ ਵਸੈ ਮਨ ਆਏ। ਹੁਣ ਇਹਨੂੰ ਦੇਖੋ, ਹੋਰ ਉਹਨੂੰ ਬੜੇ ਸਿੰਪਲ ਵਰਡਸ ਦੇ ਵਿੱਚ ਖੋਲ ਰਹੇ ਨੇ। ਇਹ ਹਰ ਰਸ, ਇਹ ਹਰ ਰਸ ਮਤਲਬ ਜਿਹਦੀ ਹੁਣੇ ਗੱਲ ਕੀਤੀ ਹੈ, ਜਿਹਦੇ ਬਾਰੇ ਸਾਨੂੰ ਦੱਸਿਆ, ਇਹ ਹਰ ਰਸ ਕਰਮੀ ਪਾਈਐ। ਕਰਮੀ ਪਾਈਐ ਦਾ ਮਤਲਬ ਤੁਹਾਨੂੰ ਇਸ ਤਰ੍ਹਾਂ ਦੇ ਕਰਮ ਕਰਨੇ ਪੈਣਗੇ। ਕਰਮ, ਕਰਮ ਮਤਲਬ ਉਦਮ। ਵੈਸੇ ਤਾਂ ਉਦਮ ਦੁਨੀਆ ਅੰਨ ਰਸਾਂ ਵਾਸਤੇ ਵੀ ਕਰ ਰਹੀ ਹੈ, ਪਰ ਇੱਥੇ ਹੁਣ ਕਹਿ ਰਹੇ ਨੇ ਅੰਨ ਅੰਨ ਰਸਾਂ ਨੂੰ ਛੋੜ ਕੇ ਅਸਲੀ ਉਦਮ ਜਿਹਦੀ ਅਸੀਂ ਵਣਜ ਕਰਨੀ ਹੈ, ਜਿਹਦੀ ਅਸੀਂ ਵਪਾਰ ਕਰਨਾ ਹੈ, ਜਿਹਦੀ ਲੇਵਾ ਦੇਵੀ ਕਰਨੀ ਹੈ, ਉਹ ਕਰਮ ਪਾਈਐ। ਹਰ ਰਸ ਤਾਂ ਪਾਈਏ ਜਦੋਂ ਉਸ ਤਰ੍ਹਾਂ ਦੇ ਕਰਮ ਕਰਾਂਗੇ। ਫਿਰ ਉਹ ਕਿਵੇਂ ਹੋਏਗਾ? ਸਤਿਗੁਰ ਮਿਲੈ ਜਿਸ ਆਏ, ਜਿਸ ਕੋਲ ਸਤਿਗੁਰ ਦਾ ਗਿਆਨ, ਸਤਿਗੁਰ ਆ ਜਾਂਦਾ ਹੈ, ਸਤਿਗੁਰ ਆ ਜਾਂਦਾ ਹੈ, ਮਿਲੈ, ਮਿਲ ਜਾਂਦਾ ਹੈ ਜਿਹਨੂੰ, ਜਿਹਦੇ ਪੱਲੇ ਸਤਿਗੁਰ ਆ ਗਿਆ, ਸੱਚਾ ਗੁਰ, ਉਹ ਸੱਚੇ ਗੁਰੂ ਤੋਂ ਮਿਲਿਆ ਹੋਇਆ ਥਾਟਸ, ਵਿਜ਼ਡਮ, ਵਾਈਜ਼ਨੈਸ ਜਦੋਂ ਤੁਹਾਡੇ ਕੋਲ ਆ ਗਈ ਤੇ ਤੁਹਾਡੇ ਕੋਲ ਉਹ ਕਰਮ ਫਿਰ ਤੁਹਾਡੇ ਜਾਗ ਜਾਣਗੇ, ਤੁਸੀਂ ਕਰਮ ਕਰੋਗੇ ਤੇ ਇਹ ਹਰ ਰਸ ਜਿਹੜਾ ਹੈ ਤੁਹਾਨੂੰ ਮਿਲ ਜਾਏਗਾ, ਤੁਹਾਨੂੰ ਪ੍ਰਾਪਤ ਹੋਏਗਾ, ਪਰ ਸੱਚੇ ਗੁਰੂ ਨਾਲ ਲੱਗ ਕੇ।
ਕਹੈ ਨਾਨਕ, ਨਾਨਕ ਜੀ ਕਹਿ ਰਹੇ ਨੇ ਹੁਣ, ਹੋਰ ਅਨਰਸ ਸਭ ਵਿਸਰੇ। ਅਨਰਸ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਇੱਕ ਨੂੰ ਛੋੜ ਕੇ, ਇੱਕ ਦੀ ਗੱਲ ਨੂੰ ਛੋੜ ਕੇ ਹੋਰ ਬਾਕੀ ਸਾਰੇ ਅਨਰਸ ਨੇ, ਜਿਹਦੇ ਨਾਲ ਸਾਡੀ ਤ੍ਰਿਸ਼ਨਾ ਜਿਹੜੀ ਹੈ ਅੰਦਰੋਂ ਦੀ ਵੱਧਦੀ ਹੈ ਤੇ ਸਾਨੂੰ ਪਰੇਸ਼ਾਨੀਆਂ ਦਾ ਮਾਹੌਲ ਸਾਡੇ ਅੰਦਰ ਬਣਦਾ ਹੈ। ਅਨਰਸ ਸਭ ਵਿਸਰੇ, ਫਿਰ ਉਹ ਸਾਰੇ ਵਿਸਰ ਗਏ। ਸਭ ਮਤਲਬ ਸਾਰੇ, ਇਹ ਬਹੁਸੰਖਿਅਕ ਦੇ ਵਿੱਚ ਆ ਗਿਆ ਸਾਰੇ। ਜਾਂ ਹਰ ਵਸੈ ਮਨ ਆਏ। ਜਾਂ ਦਾ ਮਤਲਬ ਹੈ ਜਦ, ਇਮੀਡੀਏਟਲੀ ਹੀ, ਜਦੋਂ ਹੀ, ਇਹਨੂੰ ਥੋੜਾ ਜਿਹਾ ਹੋਰ ਸਿੰਪਲੀਫਾਈ ਕਰ ਦਈਏ, ਜਾਂ ਹਰ ਵਸੈ ਮਨ ਆਏ, ਜਦੋਂ ਹੀ, ਐਟ the time, ਜਿਵੇਂ ਹੀ ਤੁਹਾਡੇ ਮਨ ਦੇ ਵਿੱਚ ਹਰ ਵਸ ਗਿਆ, ਉਦੋਂ ਹੀ ਸਾਰੇ ਰਸ ਤੁਹਾਡੇ ਜਿਹੜੇ ਅਨਰਸ ਸੀਗੇ ਉਹ ਤੁਹਾਡੇ ਤੋਂ ਦੂਰ ਹੋ ਗਏ, ਤੁਸੀਂ ਉਹਨਾਂ ਤੋਂ ਪਿੱਛੇ ਹਟ ਗਏ, ਤ੍ਰਿਸ਼ਨਾ ਤੁਹਾਡੇ ਤੋਂ ਦੂਰ ਹੋ ਗਈ, ਦੁਬਾਰਾ ਦੁਬਾਰਾ ਤੁਹਾਡੇ ਕੋਲ ਨਹੀਂ ਆਉਂਦੀ, ਤੁਸੀਂ ਹਰੀ ਦਾ ਰਸ ਅੰਮ੍ਰਿਤ ਵੇਲੇ ਪੀ ਲਿਆ। ਠੀਕ ਹੈ ਜੀ, ਮੇਰੇ ਵੱਲੋਂ ਇੰਨਾ ਜੀ। ਜਿੱਥੇ ਕਿਤੇ ਤੁਸੀਂ ਬੜੀਆਂ ਭੈਣਾਂ ਨੇ ਮੇਰਾ ਸਾਥ ਦਿੱਤਾ, ਬਹੁਤ ਬਹੁਤ thanks.
ਜੀ।
ਰਲ ਮਿਲ ਕੇ ਆਪਾਂ ਇੱਥੇ ਪਹੁੰਚ ਗਏ ਜੀ।
ਜੀ ਜੀ ਧੰਨਵਾਦ ਵੀਰ ਜੀ।
Thank you ਜੀ।
ਅਹ ਕਿਸੇ ਨੇ ਕੋਈ ਗੱਲ ਕਰਨੀ ਹੈ?
ਸੀ ਕੋਈ ਕੁਐਸਚਨ?
ਹੈਂਡ ਰੇਜ਼ ਤੇ ਕੋਈ ਨਹੀਂ ਆ ਰਿਹਾ ਵੀਰ ਜੀ।
ਹਾਂਜੀ, ਕਿਸੇ ਨੇ ਵੀ? ਠੀਕ ਹੈ ਭੈਣ ਜੀ।
ਅਹ ਮੇਰੇ ਖਿਆਲ ਰਿਕਾਰਡਿੰਗ ਵੀ ਫਿਰ ਸਮਾਪਤੀ ਕਰ ਲਈਏ ਅਗਰ ਹੈਂਡ ਰੇਜ਼ ਨਹੀਂ ਆ ਰਿਹਾ ਤੇ।
ਜੀ ਠੀਕ ਹੈ ਜੀ, ਠੀਕ ਹੈ ਜੀ। ਜੀ ਮੈਂ ਇੱਕ ਸੈਕਿੰਡ।
ਤੁਸੀਂ ਕਰੋ ਸਮਾਪਤੀ।
ਅੱਛਾ ਜੀ, ਅਹ ਠੀਕ ਹੈ ਜੀ। ਅੱਜ ਵੈਸੇ ਅਹ ਸ਼ਬਦ ਬਹੁਤ ਅਹ ਸਾਨੂੰ ਦੇਖੋ ਬੜਾ ਬੜਾ ਸਮਝ ਦੇ ਰਹੇ ਨੇ। ਹੁਣ ਸਾਡੇ ਕੋਲ ਇਹ ਹੈ ਵੀ ਸਾਡੀ ਵਣਜ ਵੀ ਇਹ ਹੋ ਜਾਏ, ਅਸੀਂ ਉਸ ਕਿਰਿਆਵਾਂ ਤੋਂ ਬਾਹਰ ਨਿਕਲੀਏ ਜਿਹਦੇ ਵਿੱਚ ਅਹ ਪਹਿਲੀ ਪੌੜੀ ਤੇ ਹੀ ਅਸੀਂ ਅਟਕੇ ਹੋਏ ਹਾਂ ਵੀ ਪੜ੍ਹੀ ਜਾਓ ਬਸ, ਇਹ ਪਹਿਲੀ ਪੌੜੀ ਹੈ, ਪੜ੍ਹੀ ਜਾਓ, ਪੜ੍ਹੀ ਜਾਓ, ਪੜ੍ਹੀ ਜਾਓ, ਅੱਗੇ ਵੀ ਚੱਲਣਾ ਹੈ, ਉਹਨੂੰ ਸਮਝਣਾ ਹੈ। ਗੁਰੂ ਪਾਤਸ਼ਾਹ ਦਾ ਸਾਡੇ ਵਾਸਤੇ ਸੁਨੇਹਾ ਕੀ ਹੈ, ਉਹ ਸੁਨੇਹਾ ਸਮਝੀਏ ਤੇ ਜੀਵਨ ਯਾਪਨ ਉਹਦੇ ਤੇ ਕਰੀਏ। ਤੇ ਗੁਰੂ ਸਾਹਿਬ ਦੀ ਇਹ ਵਣਜ ਹੋ ਗਈ ਹੈ, ਹੁਣ ਉਹ ਸਾਨੂੰ ਵੀ ਇਹ ਇੰਡੀਕੇਸ਼ਨ ਦੇ ਰਹੇ ਵੀ ਇਹਦੀ ਵਣਜ ਕਰੋ, ਤੋ ਰਲ ਮਿਲ ਕੇ ਅਸੀਂ ਕਰੀਏ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਅੱਜ ਬਹੁਤ ਟਾਈਮ ਤੇ ਜੁੜੇ ਹੋ, ਬਹੁਤ ਤੁਹਾਡਾ ਦਿਲੋਂ thanks. ਤੇ ਸਵੇਰੇ ਵੀ ਇਸੇ ਤਰ੍ਹਾਂ ਆਪਾਂ ਨਿਰੰਤਰ ਟਾਈਮ ਦੇ ਉੱਤੇ ਜੁੜਦੇ ਰਹੀਏ। ਸਾਰੇ ਜੁੜੇ ਵੀਰਾਂ ਭੈਣਾਂ ਦਾ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਰਿਕਾਰਡਿੰਗ ਰੋਕਾਂਗੇ, ਤੁਸੀਂ ਗੱਲ ਕਰਨੀ ਹੈ?
ਨਹੀਂ ਨਹੀਂ ਨਹੀਂ, ਬਸ ਤਾਂ ਮੈਂ ਇਹ ਕਹਿਣਾ ਸੀ, ਮੈਂ ਲਾਸਟ ਦਾ ਖਾਲੀ ਇੱਕ ਮਿੰਟ ਨਹੀਂ ਸੁਣਿਆ, ਨੈਟਵਰਕ ਚਲਾ ਗਿਆ ਸੀ। ਬਹੁਤ ਵਧੀਆ ਅਰਥ, ਮੈਨੂੰ ਤਾਂ ਬਹੁਤ ਚੰਗੇ ਲੱਗੇ। ਬੜਾ ਸਪਸ਼ਟ, ਬਹੁਤ ਸਪਸ਼ਟ ਸੀ।
ਅੱਛਾ ਜੀ, thank you.
ਔਰ ਮੇਨ ਜਿਹੜਾ ਨੁਕਤਾ ਮੈਨੂੰ ਲੱਗਦਾ ਸੀ ਹਰ ਤੇ ਅੜ ਜਾਏਗਾ, ਕੋਈ ਮਸਲਾ ਨਾ ਅੜ ਜਾਏ, ਤੁਸੀਂ ਬਹੁਤ ਸਫਾਈ ਨਾਲ ਹਰ ਨੂੰ ਜਿਹੜਾ ਹੈ ਨਾ ਐਕਸਪਲੇਨ ਕੀਤਾ ਹੈ।
ਅੱਛਾ ਜੀ, thank you.
ਮੈਨੂੰ ਮੈਨੂੰ ਬਹੁਤ ਤਸੱਲੀ ਹੋਈ ਅੱਜ।
ਅਰੇ ਵਾਹ, thank you ਜੀ, thank you.
ਧੰਨਵਾਦ ਜੀ।
Thank you ਜੀ ਤੁਹਾਡੇ ਸਾਰਿਆਂ ਦੀ।
ਜੀ।
ਉਹ ਅਸੀਂ ਸਾਰੇ ਭੈਣ ਭਰਾ ਮਿਲ ਕੇ ਇੱਕ ਦੂਜੇ ਦੀ ਉਂਗਲ ਪਕੜ ਕੇ ਚੱਲ ਰਹੇ ਹਾਂ।
ਇੱਕ ਐਪਰੀਸੀਏਸ਼ਨ ਹੋਰ ਆ ਰਹੀ ਹੈ ਭੈਣ ਜੀ ਦੀ, ਭੈਣ ਅਮਨਜੋਤ ਕੌਰ ਜੀ ਦੀ।
ਤੇ ਅਮਨਜੋਤ ਭੈਣ ਜੀ, thank you ਜੀ, thank you ਭੈਣ ਜੀ ਨੇ ਇੱਕ ਬੜਾ ਵਧੀਆ।
ਜੀ, ਮੇਰੀ ਐਪਰੀਸੀਏਸ਼ਨ ਪਹਿਲੇ ਹੀ ਹੈ। ਜੀ।
ਤੁਸੀਂ ਉਂਗਲ ਫੜ ਕੇ ਨਹੀਂ ਚੱਲ ਰਹੇ, ਹੁਣ ਅੱਗੇ ਚੱਲ ਰਹੇ ਹੋ।
<laughs> ਨਹੀਂ, ਮੈਨੂੰ ਤਾਂ ਲੱਗਦਾ ਜੀ ਮੈਂ ਉਂਗਲ ਹੀ ਪਕੜਾਂਗਾ, ਪਰ ਚਲੋ thank you ਤੁਹਾਡਾ, ਤੁਸੀਂ ਵੱਡੇ ਹੋ, ਇਹੀ ਬੜੱਪਨ ਹੈ ਤੁਹਾਡੇ ਸਾਰਿਆਂ ਦਾ। ਠੀਕ ਹੈ ਜੀ, ਸਾਰੇ ਵੀਰਾਂ ਦਾ ਭੈਣਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ, ਤਹਿ ਦਿਲੋਂ ਧੰਨਵਾਦ ਜੀ, ਤੁਸੀਂ ਪਿਆਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।